20 ਦਿਨਾਂ ਦੇ ਵਿੱਚ 1 ਲੱਖ ਰੁਪਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ। ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ, ਜਿਹੜੇ ਅੱਜ ਤੱਕ ਲੱਖਾਂ ਰੁਪਈਆਂ ਦਾ ਹੀਰੋਇਨ ਚਿੱਟਾ ਪੀ ਗਏ ਆ। ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉੱਥੇ ਗਿਆ, ਇਹਨਾਂ ਮਗਰੋਂ ਸਿਲੰਡਰ ਤੱਕ ਲਾਹ ਕੇ ਵੇਚ ਦਿੱਤੇ। ਮੈਂ ਅੱਜ ਚਾਹ ਬਣਾਉਣ ਤੋਂ ਬੈਠਾ, ਖੰਡ ਦਾ ਤੋੜਾ ਲਿਆਂਦਾ ਸੌਦਾ, ਖੰਡ ਦਾ ਤੋੜਾ ਵੀ ਵੇਚ ਗਏ, ਰਿਫਾਈਂਡ ਲਿਆਂਦਾ ਪੀਪਾ, ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ। ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ, ਕਦੀ ਕਿਸੇ ਪਿੰਡ ਟੀਕਾ ਲਾ ਕੇ ਮਰ ਗਿਆ, ਕਦੀ ਕਿਸੇ ਪਿੰਡ ਟੀਕਾ ਲਾ ਕੇ, ਹਰ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ। ਉਸੇ ਤਰ੍ਹਾਂ ਹੀ ਸਾਡੇ ਭਿੱਖੀਵਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਆ ਤੇ ਦਲਦਲ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ, ਜਿਹੜੇ ਅੱਜ ਤੱਕ ਲੱਖਾਂ ਰੁਪਈਆਂ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਦਿਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ। ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਗੁਰੂ ਨਾਨਕ ਹਸਪੀਟਲ ਦਾਖਲ ਸਨ, ਮੈਂ ਉੱਥੇ ਗਿਆ, ਇਹਨਾਂ ਮਗਰੋਂ ਸਿਲੰਡਰ ਤੱਕ ਲਾਹ ਕੇ ਵੇਚ ਦਿੱਤੇ। ਮੈਂ ਤਾਂ ਅੱਜ ਚਾਹ ਬਣਾਉਣ ਤੋਂ ਬੈਠਾ, ਖੰਡ ਦਾ ਤੋੜਾ ਲਿਆਂਦਾ ਸੌਦਾ, ਖੰਡ ਦਾ ਤੋੜਾ ਵੀ ਵੇਚ ਗਏ, ਰਿਫਾਈਂਡ ਲਿਆਂਦਾ ਪੀਪਾ, ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ।
ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ?
ਹਾਂਜੀ, ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਆ। ਮਾਤੜ ਆਦਮੀ, ਮਿਹਨਤ ਮਜ਼ਦੂਰੀ ਕਰਨ ਵਾਲਾ, ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ।
ਅੱਜ ਜਿਹੜਾ ਬੈਠੇ ਜੋ, ਇੱਕ ਪਹਿਲਾਂ ਵੀ ਥੋੜਾ ਜਿਹਾ ਟਾਈਮ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ, ਉਹ ਵੀਡੀਓ ਤੁਹਾਡੀ ਸੀ ਨਾ?
ਉਹ ਵੀਡੀਓ ਮੇਰੀ ਸੀਗੀ। ਮੇਰੇ ਲੜਕੇ ਨਸ਼ਾ ਕਰਨੋਂ ਨਹੀਂ ਹਟਦੇ। ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ, ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਆ ਮੇਰੇ ਕੋਲੇ ਸਬੂਤ ਹਨ। ਆ ਭਿੱਖੀਵਿੰਡ ਐਸਐਚਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ, ਤੁਹਾਨੂੰ ਮੈਂ ਦੱਸ ਦਿੰਦਾ, 2/10/23 ਨੂੰ ਬਲਬੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ, ਜਿਸ ਦਾ ਨੰਬਰ ਹੈਗਾ 987।
ਐਸਐਸਪੀ ਤੱਕ ਅਪਰੋਚ ਕੀਤੀ ਆ ਜਾਂ ਡੀਜੀਪੀ ਤੱਕ ਕੋਈ?
ਐਸਐਸਪੀ ਤੱਕ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ। ਮੈਂ ਬੇਨਤੀ ਕਰ ਦਿਆਂ ਵਾਂ, ਮਾਣਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਇੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆ। 8 ਹਫ਼ਤੇ ਬਾਅਦ, 2 ਹਫ਼ਤੇ ਬਾਅਦ ਉਹਨਾਂ ਦੀ ਅਖਬਾਰ ਦੇ ਵਿੱਚ ਖਬਰ ਲੱਗ ਜਾਂਦੀ ਆ, ਖਾਲੜਿਓਂ ਡਰੋਨ ਡਿੱਗਾ ਫੜ ਲਿਆ, ਪੈਲੀਆਂ ਚੋਂ ਹੀਰੋਇਨ ਫੜ ਲਈ, ਦਲੀਰੀਓਂ ਫੜ ਲਿਆ, ਖੇਮਕਰਨੋਂ ਫੜ ਲਿਆ, ਰਾਜੋਕਿਓਂ ਫੜ ਲਿਆ। ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅੱਗੇ ਵੀ ਡੀਐਸਪੀ ਜਿਹੜਾ ਪ੍ਰੀਤਇੰਦਰ ਸਿੰਘ, ਸਰਦਾਰ ਪ੍ਰੀਤਇੰਦਰ ਸਿੰਘ ਆ, ਉਹਨੂੰ ਡਰੋਨ ਤੇ ਹੀਰੋਇਨ ਬੀਐਸਐਫ ਵਾਲੇ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ, ਮੰਨ ਲਿਆ ਮੈਂ ਪਰਚਾ। ਜਿਹੜਾ ਭਿੱਖੀਵਿੰਡ ਡੀਐਸਪੀ ਪ੍ਰੀਤਇੰਦਰ ਸਿੰਘ ਦੇ ਨੱਕ ਹੇਠ ਨਸ਼ਾ ਵਿਕ ਰਿਹਾ ਏ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਮੈਂ ਭਿੱਖੀਵਿੰਡ ਦੇ ਵਿੱਚ ਮੇਰੇ
ਕਿੱਥੇ ਵਿਕਦਾ ਨਸ਼ਾ, ਕੋਈ ਪਤਾ ਤੁਹਾਨੂੰ ਐਗਜ਼ੈਕਟ? ਇਹ ਬਾਕੀ ਗੱਲਾਂ ਛੱਡੋ, ਤੁਸੀਂ ਇਹ ਦੱਸੋ ਵੀ ਵਿਕਦਾ ਕਿੱਥੇ ਆ ਨਸ਼ਾ?
ਭਿੱਖੀਵਿੰਡ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਚਲੇ ਜਾਓ, ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ, ਤੁਹਾਨੂੰ ਹੁਣੇ ਲਿਆ ਦਿੰਦੇ ਆ। ਉਹਨਾਂ ਨਾਲ ਸੰਪਰਕ ਕਰੋ, ਜਿਹੜੇ ਨੂੰ ਮੈਂ ਅੱਜ ਕੱਲ੍ਹ ਦਾ ਘਰੋਂ ਮੋਬਾਈਲ ਚੁੱਕ ਕੇ 3000 ਦਾ ਚਿੱਟਾ ਲਾ ਕੇ ਰਾਤ ਬੱਸ ਅੱਡੇ ਸੁੱਤਾ ਰਿਹਾ। ਅਸੀਂ ਰਾਤੀ ਵੀ ਲੱਭਦੇ ਰਹੇ, ਦਿਨੇ ਤੜਕੇ ਆ ਕੇ ਉਹਦੀਆਂ ਬਾਹਾਂ ਬੰਨ੍ਹ ਕੇ ਉਹਨੂੰ ਥਾਣੇ ਪੇਸ਼ ਕੀਤਾ।
ਕਦੀ ਡੀਐਸਪੀ ਪ੍ਰੀਤਇੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ, ਆਹ ਮਸਲਾ ਏ?
ਮੈਂ ਕਿਹਾ ਮੈਂ ਕੀਤੀ, ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਿਛਲੇ ਸਾਲ ਦੀਆਂ ਹੀ। ਹੁਣ ਨਸ਼ਾ ਬੰਦ ਕੀਤਾ ਜਾਵੇ। ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ, ਮੈਂ ਨਿਰੇ ਆਪਦੇ ਬੱਚਿਆਂ ਦੀ ਨਹੀਂ, ਜਿਹੜੇ ਰੋਜ਼ ਲੋਕਾਂ ਦੇ ਮਾਵਾਂ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ। ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ। ਮਾਣਯੋਗ ਮੁੱਖ ਮੰਤਰੀ ਜੀ ਨੂੰ ਮਾਣਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਰਾਹੀਂ ਵੱਲੋਂ ਜਗਤਾਰ ਸਿੰਘ ਪੁੱਤਰ ਸੋਹਣ ਸਿੰਘ, ਨਸ਼ਾ ਵਿਰੋਧੀ ਮਿਸ਼ਨ ਕੱਪਣ ਗੋਲ ਪਿਆ ਪੰਜਾਬ, ਪਿੰਡ ਸਿੱਧਵਾਂ, ਥਾਣਾ ਖਾਲੜਾ ਦਾ ਰਹਿਣ ਵਾਲਾ ਹਾਂ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿੱਚ ਗੁੰਡਾਗਰਦੀ, ਕਤਲੇਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ, ਹਰ ਰੋਜ਼ ਚਿੱਟੇ ਦੇ ਟੀਕੇ ਲਾ ਕੇ ਹੁੰਦੀਆਂ ਮੌਤਾਂ, ਪਿੰਡਾਂ ਦੇ ਵਿੱਚ ਬਲਦੇ ਸਿਵੇ, ਘਰਾਂ ਦੇ ਵਿੱਚ ਵਿਛੇ ਸੱਥਰ। ਇਹ ਤੁਹਾਡਾ ਪੰਜਾਬ ਬੋਲਦਾ, ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ। ਨੰਬਰ 1, ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ, ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ, ਸਾਡੀ ਆਮ ਆਦਮੀ ਦੀ ਸਰਕਾਰ ਬਣ ਗਈ, ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦੇਵਾਂਗੇ ਅਤੇ ਨਾ ਹੀ ਕੋਈ ਕਿਸਾਨ ਖੁਦਕੁਸ਼ੀ ਕਰੇਗਾ, ਕਿਸੇ ਵੀ ਅਧਿਆਪਕ ਜਾਂ ਅਧਿਆਪਕਾਂ ਨੂੰ ਟੈਂਕੀਆਂ ਉੱਪਰ ਨਹੀਂ ਚੜ੍ਹਨਾ ਪਵੇਗਾ, ਕੋਈ ਵੀ ਸਰਕਾਰੀ ਪੁਲਿਸ ਅਫਸਰ ਰਿਸ਼ਵਤ ਨਹੀਂ ਲਏਗਾ।
ਇਹ ਤੁਹਾਡਾ ਜਗਤਾਰ ਸਿੰਘ ਜੀ, ਇਹ ਤੁਹਾਡਾ
ਇਹ ਸਾਰਾ ਕੁਝ ਬੰਦ ਹੋ ਗਿਆ। ਮੈਨੂੰ ਸਬ ਇੰਸਪੈਕਟਰ ਸਰਦਾਰ ਪਤਾ ਨਹੀਂ ਰਿਸ਼ਪਾਲ ਸਿੰਘ ਹੀ ਨਾ, ਉਹ ਆਏ ਗਏ, ਆਂਦੇ ਥਾਣੇ ਆ ਜਾ। ਮੈਂ ਓਨਾ ਚਿਰ ਇੱਥੋਂ ਨਹੀਂ ਚੁੱਕਣਾ, ਉੱਠਣਾ ਜਿੰਨਾ ਚਿਰ ਭਿੱਖੀ ਵਿੰਡੋ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ, ਉਹ ਦੱਸੂਗਾ। ਜਿੰਨਾ ਚਿਰ ਉਹ ਬੰਦੇ ਚਿੱਟਾ ਵੇਚਣ ਵਾਲੇ ਅਰੈਸਟ ਨਹੀਂ ਕੀਤੇ ਜਾਂਦੇ, ਮੇਰਾ ਵਿਕਿਆ ਹੋਇਆ ਕੀਮਤੀ ਸਮਾਨ ਕੌਡੀਆਂ ਦੇ ਭਾਅ ਵਾਪਸ ਨਹੀਂ ਕੀਤਾ ਜਾਂਦਾ। ਮੈਂ ਓਨਾ ਚਿਰ ਇੱਥੋਂ ਨਹੀਂ ਉੱਠੂੰਗਾ।
ਇਹ ਜੀ ਇਹਦਾ ਪਿੰਡ ਸਿੱਧਵਾਂ ਪੈਂਦਾ ਥਾਣੇ ਖਾਲੜੇ ਦੇ ਵਿੱਚ। ਕੋਈ ਘਰ ਚੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀ ਹੈ ਤੇ ਹੁਣ ਇਹਨੇ ਦੱਸਿਆ ਵੀ ਇਹ ਡੀਐਡਿਕਸ਼ਨ ਸੈਂਟਰ ਦੀ ਜਿਹੜੀ ਗੋਲੀ ਹੈ ਉਹਦਾ ਨਸ਼ਾ ਕਰਦਾ। ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਹੁਣ ਥਾਣੇ। ਇਹ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪੱਤਾ ਕਰਦਾ ਤੇ ਅਸੀਂ ਉਹਨੂੰ ਕਿਹਾ ਵੀ ਅਸੀਂ ਡੀਐਡਿਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਦੇ। ਜੇ ਹੋਰ ਵੀ ਗੌਰਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੋਊ, ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ। ਉਹ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਹਾਂ, ਜੋ ਵੀ ਸਾਹਮਣੇ ਗੱਲ ਆਊਗੀ ਉਹਦੇ ਮੁਤਾਬਕ ਅਗਲੀ ਕਾਰਵਾਈ।